ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਕਿ ਵੀ ਇਹ ਅ- ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ, ਉਹ ਕਾਰਵਾਈ ਕਿਉਂ ਕੀਤੀ ਗਈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ ਤੀਹ ਪੰਤਾਲੀ ਲੋਕਾਂ ਨੂੰ, ਕਿ ਇੱਕ ਪਿੰਡ ਦੇ ਪੰਤਾਲੀ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ।
ਪੰਤਾਲੀ
ਪਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
ਦੌੜ ਗਏ।
ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ, ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਅਨਿਆਏ, ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ, ਜਿੱਥੇ ਵੀ ਹੋਣਗੇ, ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹੱਥ ਲੜਾਈ ਲੜਾਂਗੇ।
ਸਾਂਪਲਾ ਸਾਹਿਬ, ਜਿਹੜੇ ਕਾਬੂ ਕੀਤੇ ਆ ਪੰਤਾਲੀ ਲੋਕ ਕਿਹਾ ਜਾ ਰਿਹਾ, ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ ਵਿੱਚ?
ਦੇਖੋ, ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ, ਮੋਸਟਲੀ ਜਦ ਦੱਸਿਆ ਗਿਆ ਐਸਸੀ ਹੀ ਜੋ ਹਾਲੇ ਤੱਕ ਦੱਸਿਆ ਗਿਆ, ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਹੈ।
ਐਸਸੀ ਐਸਸੀ ਸਾਰੇ। ਸਾਰੇ ਐਸਸੀ।
ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ।
ਉਹਨਾਂ ਨੂੰ ਕੇਂਦਰ ਨਿਭਾਏਗਾ ਤਾਂ ਕਿ ਇਨਸਾਫ਼ ਮਿਲ ਸਕੇ।
ਐਸਸੀ ਸਾਰੇ ਮਜ਼੍ਹਬੀ ਸਿੱਖ ਆ ਜੀ।
ਨਿਸੰਦੇਹ ਕਿ ਵੀ ਇਹਦੇ ਚ ਮੈਂ ਐਸਸੀ ਕਮਿਸ਼ਨ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ ਔਰ ਜੋ ਮੈਨੂੰ ਹੁਣੇ ਤੱਕ ਥੋੜੀ ਦੇਰ ਤੱਕ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ ਇਹਦੇ ਤੇ।
ਜੀ।
ਐਸਸੀ ਕਮਿਸ਼ਨ ਉਹਨਾਂ ਨੂੰ ਤਲਬ ਵੀ ਕਰੇਗਾ, ਲੋੜ ਪੈਣ ਤੇ ਤਲਬ ਵੀ ਵੀ ਕਰੇਗਾ ਔਰ ਉਹਦੀ ਰਿਪੋਰਟ ਵੀ ਤਲਬ ਕਰੇਗਾ।
ਸਰ, ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ? ਗੱਲ ਕਰੋਗੇ, ਤੁਹਾਡੀ ਡਿਮਾਂਡ ਕੀ ਹੋਊਗੀ ਪ੍ਰਸ਼ਾਸਨ ਕੀ?
ਨਿਸੰਦੇਹ ਕਿ ਜਿਹੜਾ ਜਿਨ੍ਹਾਂ ਨਾਲ ਅਨਿਆਏ ਹੋਇਆ, ਪਹਿਲਾਂ ਤਾਂ ਉਹਨਾਂ ਨੂੰ ਇਨਸਾਫ ਮਿਲੇ। ਦੂਸਰਾ, ਇੱਕ ਪਾਸੜੀ, ਇੱਕ ਤਰਫਾ ਜਿਹੜੀ ਹੈ ਉਹ ਕਾਰਵਾਈ ਕੀਤੀ ਕਿਉਂ ਗਈ, ਇਹ ਵੀ ਅਸੀਂ ਉਹਨਾਂ ਤੋਂ ਜਵਾਬ ਲਾਂਗੇ। ਲਾਠੀਚਾਰਜ ਕਿਉਂ ਕੀਤਾ ਗਿਆ, ਇਹ ਵੀ ਜਵਾਬ ਮੰਗਾਂਗੇ ਔਰ ਉਹ ਕੁਛ ਨਾ ਕੁਛ ਤਾਂ ਦੱਸਣਗੇ, ਕਾਰਨ ਤਾਂ ਦੱਸਣਗੇ।
ਪਿੰਡ ਵਾਸੀ ਇੱਕੋ ਮੰਗ ਮੇਨ ਕਰ ਰਹੇ ਆ ਕਿ ਸਾਰੇ ਬੰਦੇ ਰਿਹਾ ਕੀਤੇ ਜਾਣ, ਨਾਲ ਦੀ ਨਾਲ ਜਿੰਨੇ ਬੰਦਿਆਂ ਨੇ ਫਾਇਰਿੰਗ ਕੀਤੀ, ਜੋ ਇਸ ਵਿੱਚ ਇਨਵੋਲਵਮੈਂਟ ਨੇ, ਉਹਨਾਂ ਦੇ ਐਸਟੀ ਐਸਟੀ ਲਗਾਏ ਜਾਣ।
ਨਿਸੰਦੇਹ ਕਿ ਨਿਆਂ ਤੇ ਮੈਂ ਇਹੀ ਕਹਿਣਾ, ਨਿਆਂ ਦੀ ਨਿਆਂ ਦੀ ਮੰਗ ਕਰਾਂਗੇ, ਨਿਆਂ।